ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮੰਗੋ ਰਾਮ ਤੇ ਸਭ ਥੋਕ, ਮਾਨੁਖ ਕਉ ਜਾਚਤ ਸ਼ਰਮ ਪਾਈਐ। ਪ੍ਰਭ ਕੈ ਸਿਮਰਨ ਮੋਖ। ਸਿਮਰ ਸਿਮਰ ਸੁਆਮੀ ਪ੍ਰਭ ਆਪਣਾ, ਨਿਕਟ ਨ ਆਵੈ ਜਾਮ। ਮੁਕਤ ਬੈਕੁੰਠ ਸਾਧ ਕੀ ਸੰਗਤ, ਜਨ ਪਾਇਓ ਹਰਿ ਕਾ ਧਾਮ। ਸਤਨਾਮ ਸ੍ਰੀ ਵਾਹਿਗੁਰੂ ਜੀ। ਧਨਾਸਰੀ ਮਹੱਲਾ ਪੰਜਵਾਂ। ਔਖੀ ਘੜੀ ਨਾ ਦੇਖਣ ਦੇਈ, ਆਪਣਾ ਬਿਰਦ ਸੰਭਾਲੇ। ਹਾਥ ਦੇ ਰਾਖੈ ਆਪਣੇ ਕੋ, ਸਾਸ ਸਾਸ ਬ੍ਰਤ ਪਾਲੇ। ਔਖੀ ਘੜੀ ਨਾ ਦੇਖਣ ਦੇਈ, ਆਪਣਾ ਬਿਰਦ ਸੰਭਾਲੇ। ਹਾਥ ਦੇ ਰਾਖੈ ਆਪਣੇ ਕੋ, ਸਾਸ ਸਾਸ ਬ੍ਰਤ ਪਾਲੇ। ਪ੍ਰਭ ਸਿਉ ਲਾਗ ਰਹਿਓ ਮੇਰਾ ਚੀਤ, ਆਦਿ ਅੰਤ ਪ੍ਰਭ ਸਦਾ ਸਹਾਈ। ਧੰਨ ਹਮਾਰਾ ਮੀਤ। ਰਹਾਉ। ਮਨ ਬਿਲਾਸ ਭਏ ਸਾਹਿਬ ਕੇ, ਅਚਰਜ ਦੇਖ ਬੜਾਈ। ਹਰ ਸਿਮਰ ਸਿਮਰ ਆਨੰਦ ਕਰ ਨਾਨਕ, ਪ੍ਰਭ ਪੂਰਨ ਪੈਜ ਰਖਾਈ। ਮਨ ਬਿਲਾਸ ਭਏ ਸਾਹਿਬ ਕੇ, ਅਚਰਜ ਦੇਖ ਵਡਾਈ। ਹਰ ਸਿਮਰ ਸਿਮਰ ਆਨੰਦ ਕਰ ਨਾਨਕ, ਪ੍ਰਭ ਪੂਰਨ ਪੈਜ ਰਖਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੀ ਅਪਾਰ ਕਿਰਪਾ ਰਹਿਮਤ ਸਦਕਾ ਅੰਮ੍ਰਿਤ ਵੇਲੇ ਦਾ ਸੁਭਾਗਾ ਸਮਾਂ ਪ੍ਰਾਪਤ ਹੋਇਆ। ਪਾਤਸ਼ਾਹ ਜੀ ਦਾ ਪਾਵਨ ਪਵਿੱਤਰ ਬਚਨ ਹੈ, ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ। ਸੱਚੇ ਨਾਮ ਦੀ ਵਿਚਾਰ ਕਰਨ ਦਾ, ਵਡਿਆਈ ਕਰਨ ਦਾ ਵੇਲਾ ਹੈ। ਪੂਰੀ ਕਾਇਨਾਤ ਸ਼ਾਂਤ ਹੈ। ਪਰਮੇਸ਼ਰ ਜੀ ਦੇ ਚਰਨਾਂ ਦੇ ਨਾਲ ਸੁਰਤ ਜੋੜ ਜੋੜ ਕੇ ਬੈਠਣ ਦਾ ਸਮਾਂ ਹੈ, ਸੁਰਤ ਜੋੜਨ ਦਾ ਸਮਾਂ ਹੈ। ਅੰਮ੍ਰਿਤ ਵੇਲੇ ਪਾਤਸ਼ਾਹ ਦੀਨ ਦੁਨੀਆ ਦੇ ਮਾਲਕ, ਚਬਰ ਛਤਰ ਤਖਤ ਦੇ ਮਾਲਕ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਹੋਇਆ। ਪ੍ਰਕਾਸ਼ ਹੋਣ ਤੋਂ ਉਪਰੰਤ ਦਾਤਾ ਜੀ ਨੇ ਹੁਕਮ ਦੀ ਦਾਤ ਬਖਸ਼ਿਸ਼ ਕੀਤੀ ਹੈ। ਅੱਜ ਦੇ ਪਾਵਨ ਪਵਿੱਤਰ ਮੁੱਖ ਵਾਕ ਦੇ ਅੰਦਰ ਪੰਚਮ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਬਖਸ਼ਿਸ਼ਾਂ ਕੀਤੀਆਂ ਹਨ। ਕੀ ਬਖਸ਼ਿਸ਼ ਕੀਤੀ ਹੈ, ਕੀ ਉਪਦੇਸ਼ ਕੀਤਾ ਹੈ, ਇਹਦੀ ਵਿਚਾਰ ਸ਼ੁਰੂ ਕਰਨ ਤੋਂ ਪਹਿਲਾਂ ਰਸਨਾ ਪਵਿੱਤਰ ਕਰੋ ਜੀ। ਪ੍ਰੇਮ ਸਹਿਤ ਗੱਜ ਕੇ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਨਾਮ ਦੇ ਬੋਹਿਤ ਸਤਿਗੁਰੂ ਆਪਣੇ ਮੁਖਾਰਬਿੰਦ ਵਿੱਚੋਂ ਬਖਸ਼ਿਸ਼ ਰਹਿਮਤ ਕਰਦੇ ਹਨ, ਆਪਣੀ ਅਵਸਥਾ ਦੱਸਦੇ ਹੈ। ਮਹਾਰਾਜ ਜੀ ਕਹਿੰਦੇ, ਪ੍ਰਭ ਸਿਉ ਲਾਗ ਰਹਿਓ ਮੇਰਾ ਚੀਤ, ਹਰ ਵੇਲੇ ਮੇਰਾ ਚਿੱਤ ਉਸ ਪ੍ਰਭੂ ਦੀ ਯਾਦ ਵਿੱਚ ਲੱਗਿਆ ਰਹਿੰਦਾ, ਜੁੜਿਆ ਰਹਿੰਦਾ। ਹਰ ਵੇਲੇ ਸੁਰਤ ਪਰਮਾਤਮਾ ਦੇ ਚਰਨਾਂ ਨਾਲ ਜੁੜ ਕੇ ਉਹਨੂੰ ਚੇਤੇ ਕਰਦੀ ਰਹਿੰਦੀ ਹੈ। ਸੁੱਤਿਆਂ ਜਾਗਦਿਆਂ ਸੁਰਤ ਪਰਮਾਤਮਾ ਦੇ ਚਰਨਾਂ ਵਿੱਚ ਟਿਕੀ ਹੋਈ ਹੈ ਔਰ ਸੁਰਤ ਦੀ ਮੰਜ਼ਲ ਵੀ ਇਹੀ ਹੈ, ਆਪਣੀ ਸੁਰਤ ਨੂੰ ਪਰਮ ਪਿਤਾ ਪਰਮਾਤਮਾ ਦੇ ਚਰਨਾਂ ਵਿੱਚ ਟਿਕਾ ਕੇ ਰੱਖਣਾ, ਜੋੜ ਕੇ ਰੱਖਣਾ।
ਦੀਨ ਦਿਆਲੂ ਸੱਚੇ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ, ਭਾਈ ਮੇਰਾ ਚਿੱਤ ਪ੍ਰਭੂ ਦੇ ਨਾਲ ਲੱਗਿਆ ਹੋਇਆ, ਜੁੜਿਆ ਹੋਇਆ ਹੈ ਤੇ ਨਾਲ ਸੁਰਤ ਜੁੜਨ ਦੇ ਨਾਲ ਭਰੋਸਾ ਬਣ ਗਿਆ, ਬਹੁਤ ਵੱਡਾ ਭਰੋਸਾ। ਭਰੋਸਾ ਕੀ ਬਣਿਆ? ਆਦ ਅੰਤ ਪ੍ਰਭ ਸਦਾ ਸਹਾਈ, ਧੰਨ ਹਮਾਰਾ ਮੀਤ। ਉਹ ਮੇਰਾ ਮਿੱਤਰ ਪਰਮੇਸ਼ਰ ਧੰਨ ਹੈ, ਆਦ ਤੋਂ ਲੈ ਕੇ ਅੰਤ ਤੱਕ ਸਦਾ ਜੀਵ ਦੀ ਸਹਾਇਤਾ ਕਰਦਾ ਹੈ, ਸ਼ੁਰੂ ਤੋਂ ਲੈ ਕੇ ਅਖੀਰ ਤੱਕ। ਹੁਣ ਸ਼ੁਰੂ ਤੋਂ ਲੈ ਕੇ ਅਖੀਰ ਦਾ ਸਮਾਂ ਕਿਹੜਾ ਹੈ? ਜਦੋਂ ਇਹ ਰੂਹ ਆਤਮਾ ਮਾਤ ਗਰਭ ਦੇ ਵਿੱਚ ਆਉਂਦੀ ਹੈ, ਧੜਕਣ ਸ਼ੁਰੂ ਹੁੰਦੀ ਹੈ, ਪਹਿਲੀ ਧੜਕਣ ਤੋਂ ਲੈ ਕੇ ਅਖੀਰਲੀ ਧੜਕਣ ਤੱਕ ਸਰੀਰ ਵਿੱਚ ਵਿਚਰਦਿਆਂ ਜਨਮ ਹੁੰਦਾ ਹੈ। ਜਨਮ ਤੋਂ ਪਹਿਲਾਂ ਵੀ ਸਾਡੀ ਰੱਖਿਆ ਕਰਦਾ ਹੈ। ਮਾਤ ਗਰਭ ਮਹਿ ਆਪਨ ਸਿਮਰਨ ਦੇ ਤੈ ਤੁਮ ਰਾਖਣ ਹਾਰੇ। ਮਾਤਾ ਦੇ ਉਦਰ ਵਿੱਚ ਵੀ ਸਾਡੀ ਰੱਖਿਆ ਕਰਦਾ ਹੈ, ਸਾਡੀ ਪਾਲਣਾ ਕਰਦਾ ਹੈ। ਫਿਰ ਜਦੋਂ ਜਨਮ ਹੁੰਦਾ ਹੈ, ਉਦੋਂ ਤੋਂ ਲੈ ਕੇ ਅਖੀਰ ਸਾਹ ਤੱਕ ਪਰਮੇਸ਼ਰ ਜੀ ਸਾਡੀ ਸਹਾਇਤਾ ਕਰਦੇ ਆ। ਫਿਰ ਜਦੋਂ ਇਹ ਆਤਮਾ ਸਰੀਰ ਨੂੰ ਛੱਡ ਕੇ ਜਾਂਦੀ, ਮਹਾਰਾਜ ਕਹਿੰਦੇ ਫਿਰ ਇਹ ਆਤਮਾ ਦਾ ਵੀ ਪਰਮਾਤਮਾ ਸਹਾਈ ਹੁੰਦਾ ਹੈ। ਜਿੰਨੀ ਦੇਰ ਤੱਕ ਇਹ ਆਤਮਾ ਉਸ ਪਰਮਾਤਮਾ ਦੇ ਵਿੱਚ ਸਮਾ ਨਹੀਂ ਜਾਂਦੀ, ਉਨੀ ਦੇਰ ਤੱਕ ਪਰਮਾਤਮਾ ਰੱਖਿਆ ਕਰਦਾ ਹੈ। ਆਦ ਅੰਤ ਪ੍ਰਭ ਸਦਾ ਸਹਾਈ, ਸਦਾ ਹੀ ਸਹਾਇਤਾ ਕਰਦਾ ਹੈ। ਇਹ ਭਰੋਸਾ ਬਣ ਗਿਆ। ਹੁਣ ਭਰੋਸਾ ਕਾਇਮ ਕਰਨਾ ਬਹੁਤ ਜ਼ਰੂਰੀ ਹੈ। ਗੁਰੂ ਤੇ ਭਰੋਸਾ ਹੋਵੇ ਤੇ ਸਿੱਖ ਦੇ ਕਾਰਜ ਰਾਸ ਹੁੰਦੇ ਨੇ। ਜੇ ਭਰੋਸਾ ਨਾ ਹੋਵੇ ਫਿਰ ਸ਼ੰਕਾ ਪੈਦਾ ਹੋ ਜਾਂਦੀ ਹੈ ਵੀ ਇਹ ਕੰਮ ਮੈਂ ਅਰਦਾਸ ਤਾਂ ਕਰਤੀ, ਪਤਾ ਨਹੀਂ ਹੋਊ, ਪਤਾ ਨਹੀਂ ਨਹੀਂ ਹੋਣਾ, ਪਤਾ ਨਹੀਂ ਹੋਊ, ਪਤਾ ਨਹੀਂ ਨਹੀਂ ਹੋਣਾ। ਇਹ ਜਿਹੜੀ ਦੁਚਿੱਤੀ ਹੈ ਨਾ, ਦੁਚਿੱਤੀ ਸਾਡੇ ਜੀਵਨ ਨੂੰ ਪਰਮਾਤਮਾ ਤੋਂ ਦੂਰ ਕਰਦੀ ਹੈ। ਫਿਰ ਇਹ ਜੀਵ ਕੁਰਾਹੇ ਪੈ ਜਾਂਦਾ ਹੈ। ਮਹਾਰਾਜ ਕਹਿੰਦੇ ਮੈਨੂੰ ਪੂਰਾ ਭਰੋਸਾ ਹੈ ਮੇਰੇ ਸਾਹਿਬ ਤੇ, ਮੇਰੇ ਮਿੱਤਰ ਤੇ, ਉਹ ਆਦਿ ਤੋਂ ਲੈ ਕੇ ਅੰਤ ਤੱਕ ਸਾਡੀ ਸਹਾਇਤਾ ਕਰਦਾ ਹੈ, ਰੱਖਿਆ ਕਰਦਾ ਹੈ। ਰਹਾਉ ਦਾ ਵਿਸ਼ਰਾਮ ਦਿੱਤਾ। ਮਹਾਰਾਜ ਕਹਿੰਦੇ ਹੁਣ ਦੇਖੋ ਉਹ ਰੱਖਿਆ ਕਿਵੇਂ ਕਰਦਾ ਹੈ। ਇਸ ਗੱਲ ਦਾ ਵਿਸਥਾਰ ਕਰਕੇ ਸਮਝਾਉਂਦੇ ਆ।
ਬੜਾ ਪਿਆਰਾ ਬਚਨ ਮਹਾਰਾਜ ਜੀ ਦਾ ਇਹ ਗੁਰੂ ਗ੍ਰੰਥ ਸਾਹਿਬ ਜੀ ਦੇ ਛੇ ਸੌ ਬਿਆਸੀ ਅੰਗ ਤੇ ਦਰਜ ਹੈ। ਪਹਿਲੇ ਬੰਦ ਵਿੱਚ ਮਹਾਰਾਜ ਜੀ ਕਹਿੰਦੇ, ਔਖੀ ਘੜੀ ਨਾ ਦੇਖਣ ਦੇਈ, ਆਪਣਾ ਬਿਰਦ ਸੰਭਾਲੇ। ਉਹ ਪਰਮਾਤਮਾ ਆਪਣੇ ਪਿਆਰਿਆਂ ਨੂੰ ਔਖੀ ਘੜੀ ਦੇਖਣ ਹੀ ਨਹੀਂ ਦਿੰਦਾ, ਆਪਣੇ ਬਿਰਦ ਦੀ ਸੰਭਾਲ ਕਰਦਾ ਹੈ। ਹੁਣ ਜਿਹੜਾ ਪਿਆਰਾ ਪਰਮੇਸ਼ਰ ਦੇ ਨਾਲ ਜੁੜ ਗਿਆ, ਜਿਹੜਾ ਪਰਮੇਸ਼ਰ ਦੇ ਸਿਮਰਨ ਦੇ ਨਾਲ ਜੁੜ ਗਿਆ, ਜਿਹਨੂੰ ਭਰੋਸਾ ਹੋ ਗਿਆ ਕਿ ਗੁਰ ਮੇਰਾ ਸੰਗ ਸਦਾ ਹੈ ਨਾਲੇ, ਸਿਮਰ ਸਿਮਰ ਤੈ ਸਦਾ ਸੰਭਾਲੇ, ਜਿਹਨੂੰ ਭਰੋਸਾ ਹੋ ਗਿਆ ਮੇਰਾ ਸਤਿਗੁਰ ਰਖਵਾਲਾ ਹੋਆ, ਉਹ ਕਦੇ ਡੋਲਦਾ ਨਹੀਂ। ਪਰਮਾਤਮਾ ਆਪਣੇ ਪਿਆਰੇ ਨੂੰ, ਜਿਹਨੂੰ ਸ਼ਰਧਾ ਪੂਰੀ, ਭਰੋਸਾ ਪੂਰਾ ਹੈ, ਉਹਨੂੰ ਕਦੇ ਵੀ ਔਖੀ ਘੜੀ ਦੇਖਣ ਹੀ ਨਹੀਂ ਦਿੰਦਾ। ਇਹ ਸ਼ਰਧਾਵਾਨ ਦੀ ਅਰਦਾਸ ਆ, ਉਹਦਾ ਵਿਸ਼ਵਾਸ ਹੈ ਵੀ ਮੈਨੂੰ ਔਖੀ ਘੜੀ ਦੇਖਣ ਹੀ ਨਹੀਂ ਦਿੰਦਾ ਪਰਮਾਤਮਾ। ਹੁਣ ਇੱਕ ਦੂਜਾ ਪੱਖ ਹੈ, ਜਿਨ੍ਹਾਂ ਦਾ ਭਰੋਸਾ ਅਧੂਰਾ ਹੈ ਉਹ ਅਰਦਾਸ ਕਰਦੇ ਆ। ਫਿਰ ਥੋੜ੍ਹਾ ਜਿਹਾ ਉਚਾਰਨ ਫਰਕ ਪੈਂਦਾ ਹੈ, ਔਖੀ ਘੜੀ ਨਾ ਦੇਖਣ ਦੇਈ, ਇਹ ਦੇਈ ਤੇ ਬਿੰਦੀ ਲੱਗ ਜਾਂਦੀ ਹੈ। ਫਿਰ ਉਹ ਅਰਦਾਸ ਬਣ ਜਾਂਦੀ ਹੈ, ਮਹਾਰਾਜ ਜੀ ਸਾਨੂੰ ਔਖੀ ਘੜੀ ਨਾ ਦੇਖਣ ਦਿਓ। ਜਿਹਦਾ ਭਰੋਸਾ ਹੁੰਦਾ ਹੈ ਉਹ ਕਹਿੰਦਾ ਔਖੀ ਘੜੀ ਨਾ ਦੇਖਣ ਦੇਈ, ਮੇਰਾ ਗੁਰੂ ਮੇਰਾ ਪਰਮਾਤਮਾ ਔਖੀ ਘੜੀ ਦੇਖਣ ਹੀ ਨਹੀਂ ਦਿੰਦਾ, ਔਖੀ ਘੜੀ ਮਹਿਸੂਸ ਹੀ ਨਹੀਂ ਹੁੰਦੀ। ਹੁਣ ਇਹਦਾ ਮਤਲਬ ਇਹ ਨਹੀਂ ਹੈ ਵੀ ਰੱਬ ਦੇ ਪਿਆਰਿਆਂ ਤੇ ਔਖਾ ਸਮਾਂ ਆਉਂਦਾ ਨਹੀਂ, ਨਹੀਂ, ਬੜਾ ਔਖਾ ਸਮਾਂ ਆਉਂਦਾ ਹੈ। ਦੁਨੀਆ ਦੇ ਲੋਕਾਂ ਦੇ ਨਾਲੋਂ ਕਿਤੇ ਵੱਧ ਮੁਸ਼ਕਲਾਂ ਰੱਬ ਦੇ ਪਿਆਰਿਆਂ ਨੂੰ ਆਉਂਦੀਆਂ ਨੇ, ਕਿਤੇ ਵੱਧ। ਫਰਕ ਇਹ ਪੈਂਦਾ ਹੈ ਵੀ ਦੁਨੀਆ ਦੇ ਲੋਕ ਮੁਸੀਬਤ ਨੂੰ, ਔਖੇ ਸਮੇਂ ਨੂੰ ਦੇਖ ਕੇ ਹਾਏ ਹਾਏ ਕਰਦੇ ਆ, ਧਾਹਾਂ ਮਾਰਦੇ ਨੇ, ਕੁਰਲਾਉਂਦੇ, ਰੋਂਦੇ ਆ, ਘਬਰਾ ਜਾਂਦੇ ਆ। ਪਰ ਰੱਬ ਦਾ ਪਿਆਰਾ ਮੁਸ਼ਕਲ ਨੂੰ ਦੇ ਮੁਸ਼ਕਲ ਨੂੰ ਦੇਖ ਕੇ ਘਬਰਾਉਂਦਾ ਨਹੀਂ। ਉਹਨੂੰ ਆਖਰੀ ਸਾਹ ਤੱਕ ਵੀ ਭਰੋਸਾ ਹੁੰਦਾ ਮੇਰਾ ਗੁਰੂ ਮੈਨੂੰ ਰੱਖੇਗਾ। ਰੱਬ ਦੇ ਪਿਆਰਿਆਂ ਨੂੰ ਗੁਰੂ ਦੇ ਹੁਕਮ ਵਿੱਚ ਆਨੰਦ ਹੀ ਆਨੰਦ ਹੈ। ਦੁਨੀਆ ਦੇ ਲੋਕ ਮਾਇਆ ਦੇ ਵਿੱਚ ਆਨੰਦਿਤ ਹੁੰਦੇ ਨੇ, ਦੁਨਿਆਵੀ ਸੁੱਖ ਲੈ ਕੇ ਖੁਸ਼ ਹੁੰਦੇ ਆ, ਆਨੰਦ ਹੁੰਦਾ ਉਹਨਾਂ ਨੂੰ। ਤੇ ਜੇ ਦੁਨਿਆਵੀ ਸੁੱਖ ਚਲੇ ਜਾਣ, ਮਾਇਆ ਚਲੀ ਜਾਵੇ ਫਿਰ ਜਾਵੇ ਫਿਰ ਦੁਖੀ ਹੁੰਦੇ ਆ। ਪਰ ਰੱਬ ਦੇ ਪਿਆਰੇ ਸਦਾ ਹੀ ਖੁਸ਼ ਰਹਿੰਦੇ ਨੇ, ਸਦਾ ਹੀ ਆਨੰਦ ਵਿੱਚ ਹੈ।
ਜੇ ਔਖਾ ਸਮਾਂ ਆ ਵੀ ਗਿਆ ਤਾਂ ਵੀ ਕਹਿੰਦੇ ਆਨੰਦ ਹੈ। ਜਿਨ੍ਹਾਂ ਨੇ ਗੁਰੂ ਦੇ ਨਾਲ ਪ੍ਰੀਤ ਪਾਈ ਹੈ ਨਾ, ਪ੍ਰੇਮ ਪਾਇਆ, ਉਹ ਗੁਰੂ ਦੇ ਸਾਹਮਣੇ ਰਹਿੰਦੇ ਨੇ, ਗੁਰੂ ਦੀ ਨਜ਼ਰ ਵਿੱਚ ਰਹਿੰਦੇ ਆ। ਗੁਰੂ ਦੇ ਸਨਮੁਖ ਹੋ ਕੇ ਫਿਰ ਸਰੀਰ ਦਾ ਮੋਹ ਨਹੀਂ ਕਰਦੇ, ਸਰੀਰ ਦਾ ਪ੍ਰੇਮ ਨਹੀਂ ਕਰਦੇ। ਸਰੀਰ ਤੇ ਕਿੰਨੇ ਵੀ ਦੁੱਖ ਆਉਣ, ਦੁੱਖ ਨੂੰ ਮਹਿਸੂਸ ਕਰਕੇ ਰੱਬ ਨੂੰ ਭੁੱਲਦੇ ਨਹੀਂ। ਦੁੱਖ ਨੂੰ ਮਹਿਸੂਸ ਕਰਨ ਦੀ ਸ਼ਕਤੀ ਉਹਨਾਂ ਕੋਲ ਜ਼ਿਆਦਾ ਵੱਧ ਜਾਂਦੀ ਹੈ। ਹੁਣ ਨਾਮ ਦੀ ਪਾਵਰ ਦੇ ਨਾਲ, ਨਾਮ ਦੀ ਸ਼ਕਤੀ ਦੇ ਨਾਲ ਦੁੱਖ ਕਿੱਡਾ ਸਰੀਰ ਤੇ ਆ ਜੇ ਉਹਨੂੰ ਝੱਲ ਜਾਂਦੇ ਨੇ, ਘਬਰਾਉਂਦੇ ਨਹੀਂ ਕਦੇ। ਹੁਣ ਗੁਰੂ ਦੇ ਸਾਹਮਣੇ ਸਿੱਖ ਬੈਠਾ ਹੈ, ਸਿੱਖ ਦੇ ਸੀਸ ਤੇ ਆਰਾ ਰੱਖ ਲਿਆ ਤੇ ਸਿੱਖ ਨੂੰ ਪੁੱਛਿਆ ਗਿਆ ਕੀ ਮਹਿਸੂਸ ਕਰਦਾ? ਕਹਿੰਦੇ ਬੜਾ ਆਨੰਦ ਹੈ। ਉਹ ਕਹਿੰਦੇ ਤੇਰੇ ਸਿਰ ਤੇ ਆਰਾ ਰੱਖ ਲਿਆ, ਚੀਰ ਦਿਆਂਗੇ। ਕਹਿੰਦਾ ਬੜਾ ਆਨੰਦ ਹੈ। ਫਿਰ ਪੁੱਛਿਆ ਤੈਨੂੰ ਕਿਉਂ ਆਨੰਦ ਹੈ? ਉਹ ਕਹਿੰਦਾ ਮੇਰੀਆਂ ਅੱਖਾਂ ਦੇ ਸਾਹਮਣੇ ਮੇਰੇ ਗੁਰੂ ਜੀ ਹੈ, ਮੇਰੇ ਗੁਰੂ ਦੀ ਦ੍ਰਿਸ਼ਟੀ ਮੇਰੇ ਤੇ ਪੈ ਰਹੀ ਹੈ, ਮੈਨੂੰ ਤਾਂ ਆਨੰਦ ਹੈ। ਕਿੱਡਾ ਪਿਆਰਾ ਕਮਾਲ ਦਾ ਜੀਵਨ ਹੈ। ਜੇ ਸਿੱਖ ਦਾ ਗੁੱਟ ਫੜ ਕੇ ਕਸਾਈ ਟੋਕੇ ਨਾਲ ਬੰਦ-ਬੰਦ ਕੱਟਣਾ ਸ਼ੁਰੂ ਕਰਦਾ ਹੈ ਤੇ ਪੁੱਛਦਾ ਹੈ ਕੀ ਮਹਿਸੂਸ ਕਰਦਾ? ਕਹਿੰਦਾ ਬੜਾ ਆਨੰਦ ਹੈ। ਕਮਾਲ ਹੈ। ਪੁਰਜਾ ਪੁਰਜਾ ਕੱਟਣ ਵਾਲਾ ਕਹਿੰਦਾ ਮੇਰਾ ਬੜਾ ਆਨੰਦ ਹੈ, ਮੈਨੂੰ ਮੇਰਾ ਪੁਰਜਾ ਪੁਰਜਾ ਕੱਟਿਆ ਜਾ ਰਿਹਾ ਹੈ, ਮੈਨੂੰ ਗੁਰੂ ਦੇ ਹੁਕਮ ਵਿੱਚ ਚੱਲਣ ਦੀ ਤਾਕਤ ਮਿਲੀ ਹੈ, ਬੜਾ ਆਨੰਦ ਹੈ। ਦੁਨੀਆ ਕਹਿੰਦੀ ਬੜੀ ਔਖੀ ਘੜੀ ਹੈ, ਪਰ ਰੱਬ ਦੇ ਪਿਆਰੇ ਕਹਿੰਦੇ ਇਹ ਤੇ ਬੜੀ ਆਨੰਦ ਵਾਲੀ ਘੜੀ ਹੈ। ਹਾਥ ਦੇ ਰਾਖੈ ਆਪਣੇ ਕਉ ਸਾਸ ਸਾਸ ਪ੍ਰਤਪਾਲੇ। ਉਹ ਮੇਰਾ ਪਿਆਰਾ ਪ੍ਰੀਤਮ ਸਿਰ ਤੇ ਹੱਥ ਰੱਖ ਕੇ ਆਪਣੇ ਪਿਆਰੇ ਨੂੰ ਡੋਲਣ ਤੋਂ ਬਚਾਉਂਦਾ, ਰੱਖਿਆ ਕਰਦਾ ਹੈ। ਆਰੇ ਹੇਠਾਂ ਬੈਠ ਕੇ ਵੀ ਸਿੱਖ ਡੋਲਦਾ ਨਹੀਂ, ਚਰਖੜੀ ਤੇ ਚੜ੍ਹ ਕੇ ਵੀ ਸਿੱਖ ਡੋਲਿਆ ਨਹੀਂ, ਕਹਿੰਦੇ ਬੜਾ ਆਨੰਦ ਹੈ, ਕਿਉਂਕਿ ਪ੍ਰੇਮ ਗੁਰੂ ਦੇ ਨਾਲ ਹੈ। ਸੱਚੇ ਪਾਤਸ਼ਾਹ ਜੀ ਕਹਿੰਦੇ ਮੇਰਾ ਚਿੱਤ ਐਸੇ ਪ੍ਰਭੂ ਦੇ ਨਾਲ ਜੁੜ ਗਿਆ ਜਿਹੜਾ ਆਦਿ ਤੋਂ ਲੈ ਕੇ ਅੰਤ ਤੱਕ ਸਾਡੀ ਸਹਾਇਤਾ ਕਰਦਾ ਹੈ। ਰਹਾਉ ਦਾ ਵਿਸ਼ਰਾਮ ਦੇ ਕੇ ਅਗਲੀ ਅਵਸਥਾ ਦੱਸਦੇ, ਕਹਿੰਦੇ ਮਨ ਬਿਲਾਸ ਭਏ ਸਾਹਿਬ ਕੇ ਅਚਰਜ ਦੇਖ ਵਡਾਈ।
ਪਰਮਾਤਮਾ ਦੇ ਅਚਰਜ ਕੌਤਕ ਦੇਖ ਕੇ, ਪਰਮਾਤਮਾ ਦੀ ਅਚਰਜ ਕਲਾ ਦੇਖ ਕੇ, ਪਰਮਾਤਮਾ ਦੀ ਅਚਰਜ ਵਡਿਆਈ ਦੇਖ ਕੇ ਮੇਰੇ ਮਨ ਵਿੱਚ ਚਾਉ ਪੈਦਾ ਹੋ ਗਿਆ, ਬਿਲਾਸ ਪੈਦਾ ਹੋ ਗਿਆ। ਮੇਰੇ ਮਨ ਨੂੰ ਇੰਨੀ ਖੁਸ਼ੀ ਆਈ ਵੀ ਹੇ ਪਰਮਾਤਮਾ, ਤੇਰੇ ਐਡੇ ਵੱਡੇ ਵੱਡੇ ਕੌਤਕ, ਬੜੀ ਕਮਾਲ ਦੀ ਗੱਲ ਹੈ, ਹੈਰਾਨਗੀ ਹੈ। ਤੂੰ ਪਰਬਤਾਂ ਤੇ ਬੈਠੇ ਜੀਵਾਂ ਨੂੰ ਵੀ ਭੋਜਨ ਦੇ ਰਿਹਾ ਹੈ ਤੇ ਸਮੁੰਦਰ ਦੇ ਵਿੱਚ ਰਹਿ ਰਹੇ ਜੀਵਾਂ ਨੂੰ ਵੀ ਭੋਜਨ ਦੇ ਰਿਹਾ। ਕਿੱਡੀ ਸਮਰੱਥ ਕਲਾ ਤੇਰੀ, ਕਮਾਲ ਹੈ, ਅਚਰਜ ਕੌਤਕ। ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਐਸੇ ਪ੍ਰਭੂ ਦੇ ਕੌਤਕ ਦੇਖ ਕੇ ਮੇਰੇ ਮਨ ਵਿੱਚ ਖੜਾਊ ਪੈਦਾ ਹੋ ਗਿਆ, ਆਨੰਦ ਪੈਦਾ ਹੋ ਗਿਆ। ਤੇ ਹੁਣ ਮੈਨੂੰ ਇਉਂ ਸਮਝ ਲੱਗੀ ਹੈ ਵੀ ਮੇਰੇ ਗੁਰੂ ਦਾ ਹੁਕਮ ਹੈ, ਹਰ ਸਿਮਰ ਸਿਮਰ ਆਨੰਦ ਕਰ ਨਾਨਕ, ਪ੍ਰਭ ਪੂਰਨ ਪੈਜ ਰਖਾਈ। ਪਰਮੇਸ਼ਰ ਦਾ ਸਿਮਰਨ ਕਰ ਕਰਕੇ, ਪਰਮੇਸ਼ਰ ਨੂੰ ਚੇਤੇ ਕਰ ਕਰਕੇ ਮਨ ਵਿੱਚ ਬੜਾ ਆਨੰਦ ਪੈਦਾ ਹੁੰਦਾ ਹੈ। ਪ੍ਰਭੂ ਨੇ ਆਪਣੇ ਸੇਵਕ ਦੀ ਪੂਰੀ ਪੈਜ ਰੱਖ ਲਈ ਹੈ, ਪੂਰੀ ਪੈਜ ਰੱਖ ਲਈ ਸੇਵਕ ਦੀ ਪ੍ਰਮਾਤਮਾ ਨੇ। ਤਾਂ ਸੇਵਕ ਨੂੰ ਫਿਰ ਬੜਾ ਆਨੰਦ ਹੈ, ਪਿਆਰੇ ਨੂੰ, ਪਿਆਰੇ ਗੁਰਸਿੱਖ ਨੂੰ, ਪਿਆਰੇ ਪ੍ਰਿਯ ਪਿਆਰੇ ਪ੍ਰੀਤਮ ਦੇ ਹੁਕਮ ਵਿੱਚ ਚੱਲਣ ਦਾ ਬੜਾ ਆਨੰਦ ਹੈ, ਬੜਾ ਸੁੱਖ ਮਹਿਸੂਸ ਹੁੰਦਾ ਹੈ। ਤੇ ਜਿਹੜੇ ਪ੍ਰਮਾਤਮਾ ਦੇ ਨਾਲ ਪ੍ਰੇਮ ਕਰਕੇ, ਗੁਰੂ ਨਾਲ ਪ੍ਰੇਮ ਕਰਕੇ, ਗੁਰੂ ਦੇ ਦਿੱਤੀ ਹੋਈ ਸਿੱਖਿਆ ਨੂੰ ਜੀਵਨ ਵਿੱਚ ਕਮਾ ਕੇ, ਗੁਰੂ ਦੇ ਦਿੱਤੇ ਹੋਏ ਸਿਧਾਂਤ ਨੂੰ ਆਪਣੇ ਜੀਵਨ ਵਿੱਚ ਕਮਾ ਕੇ ਬੜੀ ਕਰੜੀ ਘਾਲ ਘਾਲ ਕੇ ਜਾਂਦੇ ਆ ਨਾ, ਫਿਰ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਕਹਿ ਦਿੱਤਾ, ਜਿਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਜਿਹੜੇ ਮੁਖ ਪਰਮਾਤਮਾ ਦੀ ਸਿਮ ਬੰਦਗੀ ਕਰਦੇ ਆ ਉਹ ਸੋਹਣੇ ਆ, ਉਜਲੇ ਨੇ। ਜਿਹੜੇ ਹੱਥ ਕਿਰਤ ਕਰਦੇ ਆ ਉਹ ਵੀ ਸੋਹਣੇ ਨੇ। ਇਸ ਕਰਕੇ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਦੇ ਚਰਨਾਂ ਦੇ ਨਾਲ ਸੁਰਤ ਜੋੜਨੀ ਹੈ, ਪਰਮੇਸ਼ਰ ਦਾ ਸਿਮਰਨ ਕਰਨਾ ਹੈ, ਬੰਦਗੀ ਕਰਨੀ ਹੈ। ਤੇ ਨਾਲ ਸਭ ਤੋਂ ਵੱਡੀ ਤੇ ਜ਼ਰੂਰੀ ਗੱਲ ਇਹ ਹੈ ਕਿ ਆਪਣੇ ਗੁਰੂ ਤੇ ਭਰੋਸਾ ਰੱਖਣਾ, ਪੂਰਾ ਭਰੋਸਾ। ਹਰ ਵੇਲੇ ਹਰ ਹਰ ਵੇਲੇ ਗੁਰੂ ਨੂੰ ਅੰਗ ਸੰਗ ਸਮਝਣਾ, ਮੇਰਾ ਗੁਰੂ ਮੇਰੇ ਨਾਲ ਹੈ।
ਜਦੋਂ ਗੁਰੂ ਮੇਰੇ ਨਾਲ ਮਹਿਸੂਸ ਹੁੰਦਾ ਹੈ, ਫਿਰ ਚੰਗੀ ਕਿਰਤ ਹੁੰਦੀ ਹੈ, ਚੰਗੇ ਕੰਮ ਕਰਦਾ ਜੀਵ। ਜਦੋਂ ਗੁਰੂ ਅੰਗ ਸੰਗ ਸਹਾਈ ਮਹਿਸੂਸ ਹੋਣ ਲੱਗ ਪੈਂਦਾ, ਮੇਰਾ ਗੁਰੂ ਮੇਰੇ ਨਾਲ ਹੀ ਹੈ, ਫਿਰ ਭੁੱਲ ਕੇ ਵੀ ਸਿੱਖ ਕਦੇ ਮਾੜੀ ਸੰਗਤ ਵਿੱਚ ਨਹੀਂ ਜਾਂਦਾ, ਮਾੜੇ ਕਰਮ ਨਹੀਂ ਕਰਦਾ। ਬਸ ਹਰ ਵੇਲੇ ਚੇਤੇ ਰੱਖਣਾ, ਗੁਰ ਮੇਰਾ ਸੰਗ ਸਦਾ ਹੈ ਨਾਲੇ। ਘਰ ਦੇ ਵਿੱਚ ਹੈ ਤਾਂ ਵੀ ਚੇਤੇ ਰੱਖਣਾ, ਗੁਰ ਮੇਰਾ ਸੰਗ ਸਦਾ ਹੈ ਨਾਲੇ। ਘਰ ਤੋਂ ਬਾਹਰ ਹੈ, ਗੁਰ ਮੇਰਾ ਸੰਗ ਸਦਾ ਹੈ ਨਾਲੇ। ਆਪਣੀ ਕਿਰਤ ਕਰ ਰਿਹਾ ਹੈ ਤੇ ਗੁਰ ਮੇਰਾ ਸੰਗ ਸਦਾ ਹੈ ਨਾਲੇ। ਹਰ ਥਾਂ ਤੇ ਹਰ ਵੇਲੇ ਉਸ ਗੁਰੂ ਨੂੰ ਆਪਣੇ ਸੰਗ ਮਹਿਸੂਸ ਕਰਨਾ ਹੈ ਤੇ ਗੁਰੂ ਆਪਣੇ ਸੇਵਕ ਦੀ ਰੱਖਿਆ ਕਰਦਾ ਹੈ, ਲਾਜ ਰੱਖਦਾ ਹੈ, ਪੱਤ ਰੱਖਦਾ ਹੈ, ਆਪਣੇ ਸੇਵਕ ਨੂੰ ਇਸ ਕਲਯੁਗ ਦੇ ਝੋਲਿਆਂ ਤੋਂ ਬਚਾ ਲੈਂਦਾ ਹੈ। ਸਤਿਗੁਰੂ ਰਹਿਮਤ ਕਰੇ, ਸਾਡੇ ਤੇ ਵੀ ਪ੍ਰਮਾਤਮਾ ਜੀ ਕਿਰਪਾ ਕਰਨ, ਸਾਨੂੰ ਔਖੀ ਘੜੀ ਨਾ ਦੇਖਣ ਦੇਣ, ਸਾਨੂੰ ਮਹਿਸੂਸ ਨਾ ਹੋਵੇ। ਇਹ ਤਾਂ ਹੋਣਾ ਜੇ ਗੁਰੂ ਦੇ ਨਾਲ ਪ੍ਰੇਮ ਹੈ, ਸ਼ਰਧਾ ਹੈ, ਭਾਵਨਾ ਹੈ। ਬੜੇ ਪ੍ਰੇਮ ਵਿੱਚ ਭਿੱਜ ਕੇ ਪਰਮੇਸ਼ਰ ਦਾ ਸਿਮਰਨ ਕਰਨਾ, ਨਾਮ ਜਪਣਾ, ਫਿਰ ਸਾਡਾ ਮਨੁੱਖਾ ਜਨਮ ਸਫਲਾ ਹੋ ਜਾਏਗਾ। ਭੁੱਲਾਂ ਦੀ ਖਿਮਾ ਕਰਨੀ ਜੀ। ਪ੍ਰੇਮ ਸਹਿਤ ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।